ਗਰਮੀਆਂ ਆ ਗਈਆਂ ਜੀ ਤੇ ਆਪਾਂ ਨੂੰ ਜਦੋਂ ਵੀ ਪਿਆਸ ਲੱਗਦੇ ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਕੋਈ ਐਨਰਜੀ ਜਿਹੀ ਵਾਲੀ ਚੀਜ਼ ਪੀਤੀ ਜਾਵੇ, ਤੇ ਜੇਕਰ ਆਪਾਂ ਆਹ ਚੀਜ਼ ਬਣਾ ਕੇ ਰੱਖਦੇ ਹਾਂ ਤਾਂ ਆਪਾਂ ਮਿੰਟੋ ਮਿੰਟੀ ਬਣਾ ਕੇ ਪੀ ਸਕਦੇ ਹਾਂਗੇ। ਇਹ ਜਿਹੜੀ ਆਪਾਂ ਨੂੰ ਇੱਕ ਸ਼ਰਬਤ ਦੀ ਤਰ੍ਹਾਂ ਲੱਗੂਗੀ, ਬਹੁਤ ਹੀ ਟੇਸਟੀ, ਤੇ ਇਹ ਪੀ ਕੇ ਆਪਾਂ ਨੂੰ ਐਨਰਜੀ ਤਾਂ ਆਉਣੀ ਆਉਣੀ ਆ ਤੇ ਇਹਦੇ ਨਾਲ ਆਪਾਂ ਨੂੰ ਜਿਹੜੇ ਫਾਇਦੇ ਆ ਉਹ ਵੀ ਮਿਲਣਗੇ। ਤੇ ਸਭ ਤੋਂ ਪਹਿਲਾਂ ਆਪਾਂ ਲਈ ਹੋਈ ਹੈ ਜੀ 100 ਗ੍ਰਾਮ ਸੌਂਫ, ਕਿਉਂਕਿ ਜਦੋਂ ਵੀ ਕੋਈ ਵੀ ਆਪਾਂ ਨੂੰ ਜੀਅ ਕਰਦਾ ਆਪਾਂ ਬਾਜ਼ਾਰ 'ਚ ਜਿਹੜੀਆਂ ਬੋਟਲਾਂ ਨੇ ਉਹ ਲੈ ਆਉਂਦੇ ਹਾਂ, ਜੂਸ ਵਾਲੀਆਂ, ਸ਼ਰਬਤ ਵਾਲੀਆਂ, ਪਰ ਉਹਦੇ ਵਿੱਚ ਕੈਮੀਕਲ ਹੁੰਦੇ ਨੇ ਤੇ ਕੋਈ ਉਹਦੇ ਨਾਲ ਆਪਾਂ ਨੂੰ ਫਾਇਦਾ ਨਹੀਂ ਮਿਲਦਾ, ਨਿਰੀ ਉਹਦੇ ਵਿੱਚ ਖੰਡ ਪਾਈ ਹੁੰਦੀ ਹੈ। ਪਰ ਜੇਕਰ ਆਪਾਂ ਘਰੇ ਬਣਾ ਕੇ ਪੀਂਦੇ ਹਾਂ ਤਾਂ ਇਹਦੇ ਆਪਾਂ ਨੂੰ ਫਾਇਦੇ ਵੀ ਮਿਲਦੇ ਨੇ, ਆਪਾਂ ਨੂੰ ਐਨਰਜੀ ਵੀ ਮਿਲਦੀ ਹੈਗੀ ਤੇ ਸੌਖੇ ਢੰਗ ਨਾਲ ਤਿਆਰ ਵੀ ਹੋ ਜਾਂਦਾ। ਆਹ ਆਪਾਂ ਲਈ ਹੋਈ ਹੈ ਜੀ ਸੌਂਫ ਤੇ ਆਪਾਂ ਹਲਕੀ ਜਿਹੀ ਮਤਲਬ ਰੋਸਟ ਕਰ ਲਈ ਸੀ ਇਹਨੂੰ, ਨਹੀਂ ਤਾਂ ਤੁਸੀਂ ਧੁੱਪੇ ਰੱਖ ਸਕਦੇ ਹੋ ਤੇ ਨਹੀਂ ਹਲਕਾ ਜਿਹਾ ਸੇਕ ਲਵਾ ਲੈਣਾ ਵੀ ਤਾਂ ਜੋ ਇਹਦੇ ਵਿੱਚ ਨਮੀ ਹੈਗੀ ਉਹ ਖਤਮ ਹੋ ਜੇ ਤੇ ਵਧੀਆ ਪੀਸੀ ਜਾ ਸਕੇ। 100 ਗ੍ਰਾਮ ਆਪਾਂ ਲਈ ਹੋਈ ਹੈ ਜੀ, ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। 5 ਗ੍ਰਾਮ ਆਪਾਂ ਲਈ ਹੋਈ ਹੈ ਜੀ ਹਰੀ ਇਲਾਇਚੀ, 10-15 ਇਹਦੇ ਪੀਸ ਨੇਗੇ, ਇਹ ਆਪਾਂ ਇੱਕ ਚਮਚ ਲਈ ਹੋਈ ਹੈ, ਮਤਲਬ 5 ਗ੍ਰਾਮ।
ਇਹਦਾ ਫਲੇਵਰ ਵਧੀਆ ਆ ਜਾਊਗਾ ਰਮਨ, ਹਨਾ?
ਹਾਂਜੀ, ਫਲੇਵਰ ਵਧੀਆ ਆ ਜਾਂਦਾ ਜੀ। 5 ਗ੍ਰਾਮ ਹੀ ਆਪਾਂ ਲਈ ਹੋਈ ਹੈ ਜੀ ਕਾਲੀ ਮਿਰਚ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਇੱਕ ਚਮਚੀ ਹੈ ਜੀ ਇਹ ਵੀ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਸ਼ਰੀ।
ਹੂੰ।
ਆਹ ਜਿਹੜੀ ਮਿਸ਼ਰੀ ਆ ਪੀਸੀ ਹੋਈ ਸੀਗੀ ਮੇਰੇ ਕੋਲੇ ਤੇ ਆਹ ਧਾਗੇ ਵਾਲੀ ਆ, ਮਤਲਬ ਦੋਨੇ ਧਾਗੇ ਵਾਲੀਆਂ ਪੀਸੀ ਹੋਈ ਹੈਗੀ ਤੇ ਆਹ ਹੈਗੀ ਆਪਾਂ ਕੁੱਟ ਕੇ ਲਈ ਹੈ, ਧਾਗਾ ਆਪਾਂ ਕੱਢ ਲਿਆ ਸੀਗਾ। ਇਹ ਹੈਗੀ ਜੀ 400 ਗ੍ਰਾਮ। ਜੇ 100 ਗ੍ਰਾਮ ਆਪਾਂ ਸੌਂਫ ਲੈ ਰਹੇ ਹਾਂ ਤੇ ਇਹਦੇ ਚੌਥਾ ਮਤਲਬ 4 ਗੁਣਾ ਇਹਦੇ ਵਿੱਚ ਆਪਾਂ ਜਿਹੜੀ ਮਿਸ਼ਰੀ ਪਾਵਾਂਗੇ। ਖੰਡ ਨਹੀਂ ਪਾਉਣੀ ਜੀ, ਕਿਉਂਕਿ ਖੰਡ 'ਚ ਕੈਮੀਕਲ ਹੁੰਦੇ ਨੇ, ਆਪਾਂ ਨੂੰ ਨੁਕਸਾਨ ਹੀ ਪਹੁੰਚਦਾ ਜਦੋਂ ਕੋਈ ਵੀ ਆਪਾਂ ਸ਼ਰਬਤ ਪੀਂਦੇ ਹਾਂ। ਮਿਸ਼ਰੀ ਹੈ ਜਿਹੜੀ ਉਹ ਆਪਾਂ ਨੂੰ ਠੰਡਕ ਵੀ ਦਿੰਦੀ ਹੈਗੀ, ਆਪਣਾ ਜਿਵੇਂ ਕਹਿ ਸਕਦੇ ਵੀ ਗਲ ਸੁੱਕਦਾ ਉਹ ਵੀ ਸੁੱਕਣੋਂ ਹਟਾਉਂਦੀ ਹੈਗੀ ਤੇ ਫਾਇਦੇ ਮਿਲਦੇ ਨੇ ਜੀ। ਤੇ ਇਹ ਆਪਾਂ 400 ਗ੍ਰਾਮ ਜਿਹੜੀ ਇਹਦੇ ਵਿੱਚ ਮਿਸ਼ਰੀ ਪਾ ਦਾਂਗੇ ਜੀ।
ਠੀਕ ਹੈ ਜੀ।
ਮਿਸ਼ਰੀ ਨੂੰ ਕੁੱਟ ਕੇ ਜ਼ਰੂਰ ਪਾ ਲਿਓ ਜੀ, ਧਾਗਾ ਜਿਹੜਾ ਉਹ ਕੱਢ ਦਿਓ।
ਕਿਤੇ ਧਾਗਾ ਬਾਅਦ ਚੋਂ ਉਹੀ ਗੱਲ ਅੰਦਰ ਜੜ੍ਹਾਂ 'ਚ ਫਸੀ ਜਾਵੇ, ਹਨਾ?
ਉਹ ਤਾਂ ਵੈਸੇ ਛਾਣਾਂਗੇ ਜੀ, ਤਾਂ ਵੀ ਧਾਗਾ ਪਹਿਲਾਂ ਹੀ ਕੱਢਿਆ ਜਾਵੇ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਕਾਲਾ ਨਮਕ, ਇਹ ਵੀ ਆਪਾਂ ਪੀਸ ਲਿਆ ਸੀਗਾ ਹੁਣੀ।
ਹੂੰ। ਠੀਕ ਹੈ ਜੀ।
ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜਾ ਪਾਊਡਰ ਉਹ ਬਣਾ ਲਾਂਗੇ ਜੀ।
ਹੂੰ।
ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਪੀਸ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਪਾਊਡਰ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ
ਸੌਂਫ ਨਾਲ ਕਲਰ ਕਿੱਡਾ ਸੋਹਣਾ ਆਇਆ ਰਮਣੇ, ਹਨਾ? ਜਿਵੇਂ ਉਹ ਬਦਾਮ ਸ਼ੇਕ ਦਾ ਕਲਰ ਹੁੰਦਾ, ਉਹ ਜਿਹਾ ਕਲਰ ਆ ਗਿਆ।
ਹਾਂਜੀ, ਸਹੀ ਗੱਲ ਹੈ ਜੀ। ਤੇ ਜੇਕਰ ਆਪਾਂ ਐਵੇਂ ਹੋਵੇ ਵੀ ਆਪਾਂ ਨੂੰ ਇਹ ਜਿਹੜਾ ਸ਼ਰਬਤ ਆ ਵੀ ਐਵੇਂ ਲੱਗੇ ਵੀ ਹਾਂ ਇਹ ਸੌਂਫ ਦਾ ਹੈਗਾ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਫੂਡ ਕਲਰ ਪਾ ਸਕਦੇ ਹੋ, ਚੁਟਕੀ ਕੁ ਪਾ ਸਕਦੇ ਹੋ ਜੀ।
ਹੂੰ।
ਜੀ ਹਾਂਜੀ, ਤੇ ਨਹੀਂ ਤਾਂ ਜ਼ਰੂਰਤ ਹੀ ਨਹੀਂ ਹੈਗੀ ਜੀ।
ਗ੍ਰੀਨ ਕਲਰ ਦਾ? ਹੂੰ। ਹਾਂਜੀ, ਵੀ ਮਤਲਬ ਉਹ ਕਾਹਦੇ ਲਈ ਪਾਉਣੀ ਆਰਟੀਫਿਸ਼ੀਅਲ ਚੀਜ਼, ਹੈ ਨਾ?
ਹਾਂਜੀ, ਤੇ ਸਾਰੀ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਂਦੇ ਹਾਂ ਜੀ ਪਾਊਡਰ ਨੂੰ, ਤੇ ਕਿਸੇ ਵੀ ਏਅਰ ਟਾਈਟ 'ਚ ਜ਼ਰੂਰ ਪਾ ਕੇ ਰੱਖ ਲਓ ਜੀ, ਤਾਂ ਜੋ ਇਹ ਸਿੱਲ ਨਾ ਫੜੇ, ਵਧੀਆ ਪਿਆ ਰਵੇ।
ਹੂੰ।
ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਛਾਣ ਕੇ ਡੱਬੇ 'ਚ ਸਟੋਰ ਕਰ ਲਾਂਗੇ। ਤੁਹਾਨੂੰ ਸ਼ਰਬਤ ਵੀ ਬਣਾ ਕੇ ਦਿਖਾਉਂਦੇ ਵੀ ਕਿੰਨਾ ਵਧੀਆ ਬਣਦਾ, ਤੇ ਜਦੋਂ ਵੀ ਆਪਾਂ ਨੂੰ ਪਿਆਸ ਲੱਗੇ ਤੇ ਉਦੋਂ ਆਪਾਂ ਫਟਾਫਟ ਬਣਾ ਕੇ ਪੀ ਸਕਦੇ ਹਾਂ ਜੀ।
ਮਤਲਬ ਇਹ ਪਾਉਣਾ ਪੂਣਾ ਕਿੰਨਾ ਕੁ ਰਮਨ, ਉਹ ਚੱਲ ਦੱਸਦੀ ਹਨਾ ਗਲਾਸ 'ਚ ਪਾ ਕੇ।
ਹਾਂਜੀ, ਦੱਸਦੇ ਹਾਂ ਜੀ। ਹਾਂਜੀ, ਲਓ ਜੀ, ਆਪਾਂ ਇਹਨੂੰ ਛਾਣ ਲਿਆ, ਇਸ ਪ੍ਰਕਾਰ ਜਿਹੜਾ ਪਾਊਡਰ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਜਿਵੇਂ ਆਪਾਂ ਇੱਕ ਗਲਾਸ ਪਾਣੀ ਦਾ ਲਿਆ, ਕਿਉਂਕਿ ਜਦੋਂ ਆਪਾਂ ਨੂੰ ਤੇਹ ਲੱਗਦੀ ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਫਟਾਫਟ ਜਿਹੜਾ ਪਾਣੀ ਉਹ ਪੀ ਲਈਏ, ਤੇ ਉਹ ਤੁਸੀਂ ਇੱਕ ਗਲਾਸ ਪਾਣੀ ਦਾ ਭਰ ਲੈਣਾ ਤੇ ਇਹਦੇ ਵਿੱਚ ਆਪਾਂ, ਹਾਂਜੀ, ਤੇ 2 ਚਮਚੇ ਆਪਾਂ ਇਹਨੂੰ ਪਾਣੀ 'ਚ ਪਾ ਲਾਂਗੇ ਜੀ, ਥੋੜ੍ਹੇ ਜਿਹੇ ਪਾ ਕੇ।
ਮਤਲਬ ਮਿੰਟੋ ਮਿੰਟ ਹੀ ਬਣ ਜਾਂਦੀ ਰਮਨ, ਹੈ? ਠੀਕ ਹੈ ਜੀ। ਮਤਲਬ ਥੋੜਾ ਜਿਹਾ ਪਾਣੀ ਆਪਾਂ ਕੌਲੀ 'ਚ ਪਾ ਕੇ ਤੇ ਉਹਦੇ 'ਚ ਦੇਖੀ ਰੰਗ ਕਿੱਡਾ ਸੋਹਣਾ ਆ ਗਿਆ ਨਾ।
ਉਹ ਤਾਂ ਵੈਸੇ ਗਲਾਸ 'ਚ ਵੀ ਮਿਕਸ ਹੋ ਜਾਂਦਾ ਜੀ, ਪਰ ਐਵੇਂ ਹੁੰਦਾ ਵੀ। ਹਾਂਜੀ, ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਜੀ।
ਹੂੰ।
ਠੀਕ ਹੈ ਜੀ।
ਲਓ ਜੀ, ਜੇ ਤੁਸੀਂ ਚਾਹੋ ਤਾਂ ਜਿਵੇਂ ਹੁਣ ਵੱਧ ਠੰਡ ਵੱਧ ਗਰਮੀ ਹੋਊਗੀ ਤਾਂ ਆਪਣੇ ਵੀ ਠੰਡਾ ਠੰਡਾ ਪੀਏ, ਤਾਂ ਆਪਾਂ ਇਹਦੇ ਵਿੱਚ ਆਈਸ ਕਿਊਬ ਮਤਲਬ ਬਰਫ਼ ਪਾ ਕੇ ਪੀ ਸਕਦੇ ਹਾਂ।
ਹੂੰ
ਬਹੁਤ ਹੀ ਟੇਸਟੀ ਬਣਦਾ, ਐਨਰਜੀ ਵਾਲਾ ਗਾ, ਤੇ ਕੋਈ ਵੀ ਰਿਸ਼ਤੇਦਾਰ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਆਪਾਂ ਇਹ ਪਿਆ ਸਕਦੇ ਹਾਂ ਜੀ ਠੰਡਾ ਠੰਡਾ ਫਟਾਫਟ ਬਣਾ ਕੇ, ਕਿਉਂਕਿ ਬਹੁਤ ਹੀ ਟੇਸਟੀ ਬਣਦਾ ਗਾ ਤੇ ਪੀਣ 'ਚ ਵੀ ਲਾਜਵਾਬ ਇਹ ਕਹਿ ਸਕਦੇ, ਮਤਲਬ ਮੇਰਾ ਤਾਂ ਫੇਵਰੇਟ ਹੀ ਹੈ ਜੀ, ਕਿਉਂਕਿ ਜਿਹੜੀ ਦੂਜੀ ਆਪਾਂ ਚੀਜ਼ਾਂ ਲਿਆਉਂਦੇ ਬਾਜ਼ਾਰ 'ਚ, ਉਹ 'ਚ ਪਤਾ ਨਹੀਂ ਕੀ ਕੀ ਕੁਛ ਪਾਇਆ ਹੁੰਦਾ।
ਹੂੰ ਹੂੰ।
ਇਹ ਆਪਾਂ ਆਪਦੀ ਨਿਗਾਹ ਹੇਠ ਬਣਾਈ ਹੁੰਦੀ ਹੈ ਹਰੇਕ ਚੀਜ਼, ਮਤਲਬ ਕੋਈ ਵੀ।
ਬਾਕੀ ਹਾਂਜੀ, ਇੰਨੀ ਕੁ ਦੋਸਤੋ ਵੀ ਮੈਂ ਪਿਛਲੇ ਸਾਲ ਵੀ ਅਸੀਂ ਬਣਾਇਆ ਸੀ, ਉਦੋਂ ਪਿਛਲੇ ਸਾਲ ਵੀ ਬਣਾਇਆ ਸੀ। ਮਤਲਬ ਕੋਈ ਵੀ ਸਕੰਜਵੀ ਦਾ ਫਲੇਵਰ ਆ ਜਿਹੜਾ ਬੋਤਲਾਂ ਵਾਲਾ ਹੁੰਦਾ, ਉਹ ਇਹਦੀ ਰੀਸ ਨਹੀਂ ਕਰਦਾ।
ਹਾਂਜੀ, ਬਹੁਤ ਹੀ ਟੇਸਟੀ ਬਣਦਾ।
ਹੂੰ।
ਤੇ ਜਿਹੜਾ ਪਾਊਡਰ ਬਣਾਇਆ ਇਹਨੂੰ ਆਪਾਂ ਏਅਰ ਟਾਈਟ ਕੰਟੇਨਰ 'ਚ ਸਟੋਰ ਕਰ ਲਾਂਗੇ ਵੀ ਸਿੱਲ ਨਾ ਫੜੇ। ਬਹੁਤ ਹੀ ਟੇਸਟੀ ਹੈ, ਬਹੁਤ ਹੀ ਲਾਜਵਾਬ ਹੈ। ਫੂਡ ਕਲਰ ਜੇਕਰ ਤੁਸੀਂ ਚਾਹੋ ਵੀ ਕਲਰ ਵਧੀਆ ਤਾਂ ਚੁਟਕੀ ਪਾ ਸਕਦੇ ਹੋ, ਨਹੀਂ ਆਪਾਂ ਇਦਾਂ ਹੀ ਪੀ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ, ਗਰਮੀ 'ਚ ਬੱਚਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਠੰਡਾ ਠੰਡਾ ਜਿਹੜਾ ਸ਼ਰਬਤ ਆ ਜ਼ਰੂਰ ਬਣਾ ਕੇ ਪਿਆਉਣਾ। ਇਹ ਜਿਹੜੀ ਰੈਸਪੀ ਹੈ ਤੁਸੀਂ ਕਹਿ ਸਕਦੇ ਵੀ ਸੇਵ ਕਰ ਲਿਓ ਜੀ, ਤਾਂ ਜੋ ਗਰਮੀ 'ਚ ਆਪਣੇ ਕੰਮ ਆਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।